ਮੈਂ ਜੀ ਅਮਰੀਕ ਸਿੰਘ ਹਲਵਾਰਾ, BKU Sidhupur ਸੁਧਾਰ ਬਲਾਕ ਪ੍ਰਧਾਨ ਜੀ।
ਹਾਂਜੀ, ਅੱਜ ਮਰਨ ਵਰਤ ਤੇ ਬੈਠੇ ਹੋ, ਕੀ ਕਾਰਨ ਹੈ? ਅੱਜ ਡੀਸੀ ਦਫ਼ਤਰ ਬਾਹਰ ਬੈਠੇ ਹੋ।
ਇਹ ਜੀ ਸਾਡੀ ਇੱਕ ਦਿਨ ਦੀ ਸੰਕੇਤਕ ਭੁੱਖ ਹੜਤਾਲ ਆ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਭੁੱਖ ਹੜਤਾਲ ਤੇ ਬੈਠਿਆਂ ਨੂੰ ਅੱਜ 100 ਦਿਨ ਹੋ ਗਿਆ, ਉਸ ਸਬੰਧ ਦੇ ਵਿੱਚ ਅਸੀਂ ਇਹ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਭਾਰਤ ਦੇ ਵਿੱਚ ਸੰਕੇਤਕ ਭੁੱਖ ਹੜਤਾਲ ਰੱਖ ਰਹੇ ਹਾਂ ਇੱਕ ਦਿਨ ਦੀ, 6 ਵਜੇ ਤੱਕ, ਸ਼ਾਮ ਤੱਕ।
ਪ੍ਰਧਾਨ ਸਾਹਿਬ, ਮੀਟਿੰਗਾਂ ਵੀ ਹੋਈ ਸੀ ਚੰਡੀਗੜ੍ਹ ਦੇ ਵਿੱਚ, ਬੈਠਕ ਹੋਈ ਸੀਗੀ ਮਿਨਿਸਟਰ, ਐਗਰੀਕਲਚਰ ਮਿਨਿਸਟਰ ਨਾਲ। ਉਹ ਬੈਠਕ ਦਾ ਕੋਈ ਹੱਲ ਨਹੀਂ ਨਿਕਲਿਆ, ਕਿਉਂਕਿ ਡੱਲੇਵਾਲ ਸਾਹਿਬ ਵੀ ਚੰਡੀਗੜ੍ਹ ਦੇ ਵਿਖੇ ਪਹੁੰਚੇ ਸੀਗੇ ਐਂਬੂਲੈਂਸ ਰਾਹੀਂ।
ਉੱਥੇ ਗੱਲਬਾਤ ਹੋਈ ਸੀਗੀ ਇਸ ਵਿਸ਼ੇ ਤੇ, ਸਾਰੇ ਤੇ ਹੋਈ ਆ। ਉਹ ਕੁਛ ਡਾਟਾ ਮੰਗਿਆ ਉਹਨਾਂ ਨੇ, ਅੱਗੇ ਗੱਲ ਤਾਂ ਤੁਰੀ ਸੀਗੀ। ਦੇਖੋ ਹੁਣ ਕੋਈ ਕਿਸੇ ਹੱਲ ਹੋ ਜਾਊਗਾ ਕੋਈ ਤਾਂ ਸਰਕਾਰਾਂ ਨੇ ਕਰਨਾ, ਪਰ ਉਹਨਾਂ ਕੋਲੇ ਜਦ ਸਾਡੇ ਇਹਨਾਂ ਨਾਲ ਗੱਲ ਕਰਦੇ ਨੇ ਲੀਡਰਾਂ ਨਾਲ, ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ ਸਰਕਾਰ ਕੋਲੇ ਉਹਨਾਂ ਦੇ ਗੱਲਾਂ ਦਾ। ਜੋ ਉਹ ਕੋਈ ਮਤਲਬ ਜਿਹੜੀਆਂ ਪਹਿਲਾਂ ਮੰਗਾਂ ਮੰਨੀਆਂ ਹੋਈਆਂ ਨੇ 2020 ਦੇ ਵਿੱਚ ਜਿਹੜਾ ਉੱਥੇ ਧਰਨਾ ਲੱਗਿਆ ਦਿੱਲੀ, ਉਹ ਮੰਗੀਆਂ ਹੋਈਆਂ ਮੰਗਾਂ ਹੀ ਇਹ ਲਾਗੂ ਕਰਾਉਣ ਲਈ ਜਾ ਰਹੇ, ਚੇਤੇ ਕਰਾਉਣ ਲਈ। ਜਦ ਕਿ ਕੰਕਰੀਟ ਦੀਆਂ ਕੰਧਾਂ ਕੱਢ ਕੇ ਸਾਨੂੰ ਉੱਥੇ ਬਾਰਡਰਾਂ ਤੇ ਰੋਕਿਆ ਗਿਆ, ਉੱਥੇ ਗੋਲੀਆਂ ਚਲਾਈਆਂ ਗਈਆਂ। ਇੱਕ ਸਾਡਾ ਸ਼ੁਭਕਰਨ ਬੱਲੋਵਾਲ ਮੁੰਡਾ 22 ਸਾਲ ਦਾ ਸ਼ਹੀਦ ਕਰਿਆ ਗੋਲੀ ਮਾਰ ਕੇ ਇਹਨਾਂ ਨੇ, ਕਤਲ ਕਰ ਦਿੱਤਾ ਗਿਆ। 400 ਤੋਂ ਵੱਧ ਕਿਸਾਨ ਸਾਡੇ ਉੱਥੇ ਫੱਟੜ ਹੋਏ ਨੇ, 4 ਕਿਸਾਨਾਂ ਦੀ ਸਾਡੀ ਨੇ ਅੱਖਾਂ ਚਲੇ ਗਈਆਂ। ਇੱਕ ਸਾਡਾ ਕਿਸਾਨ ਬੋਰੀ ਵਿੱਚ ਪਾ ਕੇ ਚੱਕ ਕੇ ਲੈ ਗਏ, ਇੰਨਾ ਕੁੱਟਿਆ, ਉਹਦਾ ਜਬਾੜਾ 4-5 ਜਗ੍ਹਾ ਤੋਂ ਤੋੜਿਆ ਇਹਨਾਂ ਨੇ, ਬਹੁਤ ਤਸ਼ੱਦਦ ਕਰਿਆ। ਉਹ ਜਿਹੜੇ ਗੈਸ ਗੋਲੇ ਜੋ ਕਿ 1992 ਤੋਂ ਬੈਨ ਨੇ, ਉਹ ਵੀ ਸਾਡੇ ਤੇ ਚਲਾਏ ਗਏ। ਉਹਦੇ ਨਾਲ ਕਈਆਂ ਦੀ ਗੈਸ ਘੁੱਟਣ ਨਾਲ ਵੀ ਮੌਤ ਹੋਈ ਆ ਜਾ ਕੇ ਹਸਪੀਟਲਾਂ ਦੇ ਵਿੱਚ ਕਿਸਾਨਾਂ ਦੀ।
ਕੱਲ ਜੋ ਤੁਸੀਂ ਕੱਲ ਮੀਟਿੰਗ ਸੀਗੀ ਕਿਸਾਨਾਂ ਦੀ, ਕੱਲ ਮੀਟਿੰਗ ਰੱਦ ਕੀਤੀ ਗਈ ਸੀ ਕਿ ਨਜ਼ਰਬੰਦ ਕਰ ਦਿੱਤਾ ਗਿਆ ਸੀ ਕਿਸਾਨਾਂ ਨੂੰ?
ਉਹ ਸਾਡੇ ਨਾ ਦੂਸਰੇ ਸਾਥੀ ਨੇ KKM ਵਾਲੇ, ਅਸੀਂ ਗੈਰ ਰਾਜਨੀਤਿਕ ਮੋਰਚੇ ਦਾ ਆਪਣੇ ਡੱਲੇਵਾਲ ਦਾ ਉਹ 'ਚ ਕੰਮ ਕਰਦੇ ਹਾਂ। ਉਹ ਸਾਥੀ ਸਾਡੇ ਉਹ ਮੁੱਖ ਮੰਤਰੀ ਨੇ ਮੀਟਿੰਗ ਦਿੱਤੀ ਸੀ ਉਹਨਾਂ ਨੂੰ, ਪਰ ਪਤਾ ਨਹੀਂ ਕਿ ਅਸੀਂ ਤਾਂ ਮਤਲਬ ਉੱਥੇ ਸਾਡਾ ਕੋਈ ਲੀਡਰ ਹੈ ਨਹੀਂ ਸੀ, ਉਹਨਾਂ ਨਾਲ ਕੋਈ ਤਕਰਾਰਬਾਜ਼ੀ ਹੋਈ ਤਾਂ ਉਹਨਾਂ ਨੂੰ ਮਤਲਬ ਉਹ ਵਿੱਚੋਂ ਮੀਟਿੰਗ ਛੱਡ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਚਲੇ ਗਏ, ਕਹਿੰਦੇ ਕਰ ਲਓ ਕੀ ਕਰਦੇ ਹੋ।
ਤੁਹਾਡਾ ਕੀ ਫੈਸਲਾ ਹੈਗਾ ਵਾ, ਕੀ ਕਰੋ, ਕੀ ਹੋਏਗਾ ਅੱਗੇ, ਰਣਨੀਤੀਆਂ ਕੀ ਹੋਣਗੀਆਂ, ਤੇ ਕੀ ਇੱਦਾਂ ਹੀ ਧਰਨਾ ਲੱਗਾ ਰਹੇਗਾ?
ਨਹੀਂ, ਜੋ ਸਾਡਾ ਪੰਜਾਬ ਦਾ ਫੈਸਲਾ ਜਾਂ ਸੰਯੁਕਤ ਮੋਰਚੇ ਦਾ ਪੂਰੇ ਦਾ ਹੋਊਗਾ, ਉਹਦੇ ਵਿੱਚ ਸਾਡੀਆਂ ਪੂਰੇ ਭਾਰਤ ਦੀਆਂ ਜਥੇਬੰਦੀਆਂ ਨੇ। ਸਾਡੇ ਜਿਹੜਾ ਗੈਰ ਰਾਜਨੀਤਿਕ ਮੋਰਚਾ ਵਾ, ਜਿਹੜਾ ਡੱਲੇਵਾਲ ਸਾਹਿਬ ਉਹਦੇ ਕਨਵੀਨਰ ਨੇ, ਉਹ ਉਹਦੇ ਵਿੱਚ 17, 18, 20 ਜਥੇਬੰਦੀਆਂ ਕੋਈ ਬਾਹਰਲੀਆਂ ਸਟੇਟਾਂ ਦੀ ਵੀ ਹੈ ਨੇ, ਹਰਿਆਣਾ, ਰਾਜਸਥਾਨ, ਤਾਮਿਲਨਾਡੂ, ਬਹੁਤ ਨੇ ਉਹਦੇ ਵਿੱਚ ਸਟੇਟ, ਉਹ ਵੀ ਉੱਥੇ ਵੀ ਅੱਜ ਚੱਲ ਰਹੀ ਆ ਇਹ ਭੁੱਖ ਹੜਤਾਲ।
ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈ ਤੁਹਾਡੀ ਇੱਥੇ ਜਿਹੜਾ ਕਿ ਤੁਸੀਂ ਧਰਨਾ ਲਾਇਆ ਇੱਥੇ?
ਨਹੀਂ, ਅਸੀਂ ਅੱਜ ਕੋਈ ਗੱਲਬਾਤ ਨਹੀਂ ਕਰਨ ਆਏ, ਨਾ ਅਸੀਂ ਕੋਈ ਮੰਗ ਪੱਤਰ ਦੇਣ ਆਏ ਆ। ਸਾਡਾ ਇੱਕ ਇੱਥੇ ਸ਼ਾਂਤਮਈ ਇੱਕ ਭੁੱਖ ਹੜਤਾਲ ਸਵੇਰ 9 ਤੋਂ ਸ਼ਾਮ ਦੇ 6 ਵਜੇ ਤੱਕ ਸਾਡੀ ਜਥੇਬੰਦੀ ਦਾ ਫੈਸਲਾ ਵਾ, ਜ਼ਿਲ੍ਹਾ ਹੈੱਡਕੁਆਟਰਾਂ ਤੇ ਸੰਕੇਤਕ ਭੁੱਖ ਹੜਤਾਲ ਕਰਕੇ।
ਇੱਕ ਦਿਨ ਦਾ ਇਹ ਰੋਜ਼ ਲੱਗੇਗਾ?
ਨਹੀਂ, ਇੱਕ ਦਿਨ ਦਾ ਹੀ ਅੱਜ ਦਾ ਹੀ ਆ ਜੀ। ਹਾਂਜੀ, 6 ਵਜੇ ਤੱਕ ਆ ਜੀ।
ਕਰਮਜੀਤ ਸਿੰਘ ਜੀ।
ਧਰਨਾ ਲਗਾਇਆ ਗਿਆ ਡੀਸੀ ਦਫ਼ਤਰ?
ਦੇਖੋ, ਕਹਿਣਾ ਕੀ ਆ ਜੀ, ਅਸੀਂ ਤਾਂ ਆਪਣੇ ਮੰਗਾਂ ਦੀ ਖਾਤਰ ਜਿਹੜਾ ਲਗਾਤਾਰ ਸਾਡਾ ਪ੍ਰਦਰਸ਼ਨ ਆ ਉਹ ਬਾਰਡਰਾਂ ਦੇ ਉੱਪਰ ਚੱਲ ਰਿਹਾ, ਚਾਹੇ ਉਹ ਸੰਭੂ ਬੈਰੀਅਰ ਹੋਵੇ, ਚਾਹੇ ਖਨੌਰੀ ਹੋਵੇ, ਚਾਹੇ ਰਤਨਪੁਰਾ ਬਾਰਡਰ ਹੋਵੇ। ਇੱਕ ਸਾਲ ਤੋਂ ਲਗਾਤਾਰ ਉੱਥੇ ਜਿਹੜੇ ਸੰਘਰਸ਼ ਆ ਸਾਡੇ ਜਾਰੀ ਨੇ ਔਰ 100 ਦਿਨ ਅੱਜ ਹੋ ਚੁੱਕਿਆ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ, ਜਿਹੜੇ ਲਗਾਤਾਰ ਮੰਨੀਆਂ ਹੋਈਆਂ ਮੰਗਾਂ ਸਰਕਾਰ ਦੀਆਂ ਉਹਨਾਂ ਨੂੰ ਲਾਗੂ ਕਰਵਾਉਣ ਦੀ ਖਾਤਰ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ, ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਦੇ ਅੱਗੇ ਔਰ ਪੂਰੇ ਦੇਸ਼ ਦੇ ਵਿੱਚ, ਚਾਹੇ ਉਹ ਕਲੈਕਟਰ ਦਫ਼ਤਰ ਹੋਣ, ਚਾਹੇ ਜਿਵੇਂ ਕਰਨਾਟਕਾ ਹੋ ਗਿਆ, ਮਹਾਰਾਸ਼ਟਰਾ ਹੋ ਗਿਆ, ਆਂਧਰਾ ਹੋ ਗਿਆ, ਯੂਪੀ ਹੋ ਗਈ, ਉਹਨਾਂ ਦੇ ਵੀ ਅੱਗੇ ਦਫ਼ਤਰਾਂ ਦੇ ਅੱਗੇ 100-100 ਕਿਸਾਨ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਅੰਨ ਤਿਆਗ ਕੇ ਭੁੱਖ ਹੜਤਾਲ ਤੇ ਬੈਠਾ।
ਕੋਈ ਆਇਆ ਜੀ ਤੁਹਾਡੇ ਕੋਲ? ਡੀਸੀ ਸਾਹਿਬ ਆਏ ਨੇ ਤੁਹਾਡੇ?
ਨਹੀਂ, ਹਜੇ ਤੱਕ
ਹੋਈ ਹੈ ਤੁਹਾਡੀ ਉਹਨਾਂ ਨਾਲ ਕੋਈ?
ਸਾਡੇ ਨਾਲ ਹਜੇ ਕਿਸੇ ਦੀ ਕੋਈ ਗੱਲਬਾਤ ਨਹੀਂ ਹੋਈ। ਜਿਹੜਾ ਸਾਡਾ ਅੱਜ ਦਾ ਮਕਸਦ ਆ, ਕਿਉਂਕਿ ਸਰਕਾਰ ਕਹਿੰਦੀ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਤਾਂ ਥੋੜ੍ਹੇ ਕਿਸਾਨ ਨੇ ਜਿਹੜੇ ਬਾਰਡਰਾਂ ਤੇ ਬੈਠੇ ਆ, ਪਰ ਅੱਜ ਉਹ ਸਰਕਾਰ ਨੂੰ ਜਗਾਉਣ ਦੀ ਖਾਤਰ, ਉਹਨਾਂ ਨੂੰ ਦੱਸਣ ਦੀ ਖਾਤਰ ਵੀ ਪੂਰਾ ਪੰਜਾਬ ਉਹਨਾਂ ਦੇ ਨਾਲ ਆ, ਪੂਰਾ ਦੇਸ਼ ਆ, ਕਿਉਂਕਿ ਪੂਰੇ ਦੇਸ਼ ਦੀ ਮੰਗ ਆ ਇਹ ਵੀ ਜਿਹੜੀ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ।
ਤੇ ਕਿੰਨੇ ਕੁ ਟਾਈਮ ਤੁਸੀਂ ਹੁਣ ਧਰਨਾ ਲਗਾ ਕੇ ਬੈਠੋਗੇ ਆਪਣੇ?
ਦੇਖੋ ਜੀ, ਅੱਜ ਦਾ ਜਿਹੜਾ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਆ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਜਿਹੜੀ ਭੁੱਖ ਹੜਤਾਲ ਤੇ ਸਾਡੇ ਇੱਥੇ 100 ਤੋਂ ਵੱਧ ਕਿਸਾਨ ਬੈਠੇ ਹੋਏ ਨੇ।
ਠੀਕ ਹੈ ਜੀ।